ਇਥੇ ਖਾਨਪੜ ਦਾ ਭੋਜਨ ਲੰਗਿਆ ਸੀ ਤੇ 7 ਡੇਪੀ ਮਲਬਾ ਉੱਪਰ ਡੇਪਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ ਤੇ ਜਿੰਨੇ ਲੋਕਾਂ ਨੇ ਅਪੀਲ ਕਰਦੇ ਆ ਬੈਲਕਨ ਪੀਰ ਜੀ ਦੀ ਆ ਉਹ ਗੱਡੀਆਂ ਚਾਰ ਆ ਰਹੀਆਂ ਹੋਰ ਵੀ ਪਹੁੰਚੇ ਇਥੇ ਲੋਕ ਥੱਲੇ ਜਿਹੜੇ ਥੱਲੇ ਆਏ ਰੁਕਟੇ ਜਾਵੇ ਤੇ ਜਿਹੜੇ ਆ ਜਿਨ੍ਹਾਂ ਲਤਾਂ ਬਹੁਤ ਟੁੱਟਣ ਦਾ ਹਾਲ ਪਜਾਇਆ ਜਾਵੇ ਨੁਕਸਾਨ ਬਹੁਤ ਹੋਇਆ ਵਾ ਜੇ ਨਿਕਲ ਗਏ ਲਤਾਂ ਮਾ ਬਾਹਰ ਟੁੱਟੀਆਂ ਕਾਫੀ ਲੋਕਾਂ ਦੀਆਂ ਖਾਨਪੜ ਦਾ ਭੋਜਨ ਹਾਂਜੀ ਜੀ ਇਹ ਕੀ ਲਿੰਕ ਨਹੀਂ ਬਾਲੇ ਛੱਤ ਸੀ ਹਾਂਜੀ ਜੀ ਅਜੇ ਨਿਕਲ ਗਏ ਮਲਬਾ ਕੱਢਣ ਦਾ ਇਹ ਬਾ ਵੀ ਕਾਫੀ 40 ਪ੍ਰਸ਼ਾਸਨ ਦੇ ਅਧਿਕਾਰੀ ਨੇ ਨੋਕਰਾ ਦਿੱਤਾ ਨੇ ਅਜੇ ਹੁਣੇ ਡਿੱਗਾ ਇਹ ਫੂਲ ਲਾਉਣੇ ਲਗਾਉਂਦੇ ਪਹੁੰਚੇ ਜਾਜਵਿੰਦਰ ਸਿੰਘਾ ਜੀ ਹਾਂ ਜੀ ਕੀ ਗੱਲ ਹੋਈ ਜਾਂ ਇੱਥੇ ਵੀਰ ਜੀ ਲਾਹਪਰੀ ਦਾ ਮੁੰਡਾ लवली ਵੈਡਿੰਗ ਦਾ ਕੰਮ ਕਰਦਾ ਦੀ ਦੁਕਾਨ ਆ ਤੇ ਉਹਨੇ ਅਖੰਡ ਪਾਤਸ਼ਾਹ ਦਾ ਅੱਜ ਧੋਗ ਪਵਾਇਆ ਜੀ ਤੇ ਕੁਝ ਤਾ ਦੇ ਲੈਂਟਰਾਂ ਦੇ ਕੁਝ ਤਾ ਦੇ ਡਾਕਟਰ ਬਾਲੇ ਸੀ ਉਹ ਸੰਤ ਜਿਆਦੀ ਹੋਣ ਕਰਕੇ ਤੋਂ ਜਿਹੜੀ ਛਾਤ ਉਹ ਡਿੱਗ ਪਈ ਆ ਜੀ ਉਹ 40 50 ਦੇ ਕਰੀਬ ਜਿਹੜੀ ਥੱਲੇ ਸੰਗਤਾਂ ਬੈਠੀਆਂ ਆ ਉਹ ਥੱਲੇ ਆ ਗਈਆਂ ਤੇ ਕਾਫੀ ਨੁਕਸਾਨ ਹੋਇਆ ਜੀ ਹੁਣ ਜਿਹੜੇ ਬੱਚੇ ਆ ਬੱਚੇ ਤੇ ਇਹਦੇ ਬਾਹਰ ਨਹੀਂ ਅਸੀਂ ਕੱਢ ਪਾਏ ਸਾਰੇ ਵੀਰ ਸਹਯੋਗ ਲਾਉਂਦੇ ਆ ਮਿਹਨਤ ਕਰਨਦੇ ਆ ਕਈਆਂ ਲੱਤ ਟੁੱਟ ਗਈ ਕਈ ਦੀ ਬਾਹਰ ਕੇ ਸਿਰ ਤੇ ਸੱਟ ਲੱਗੀ ਆ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਐਮੂਲੈਂਸ ਸਰਕਾਰੀ ਹਸਪਤਲ ਨਾਲ ਉਹ ਇਹ ਚਾਰ ਐਮੂਲੈਂਸ ਕਹਿੰਦੇ ਭੇਜ ਰਹੇ ਆ ਵੇ